ਪਲਾਂਟ ਤੋਂ ਜੋ ਥਰਮਲ ਪਲਾਂਟ ਦੀ ਜੋ ਮਾਰਕੀਟ ਹੈ ਉੱਥੇ ਇੱਕ ਮੈਡੀਕਲ ਸਟੋਰ ਨੂੰ ਜਿਹੜੀ ਅੱਗ ਲੱਗ ਚੁੱਕੀ ਹੈ ਤਸਵੀਰਾਂ ਦੇ ਵਿੱਚ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਜਦੋਂ ਦੱਸਿਆ ਜਾ ਰਿਹਾ ਕਿ ਇਹ ਮੈਡੀਕਲ ਸਟੋਰ ਦੇ ਜਦੋਂ ਜਿਹੜਾ ਮਾਲਿਕ ਹੈ ਉਹ ਰੋਟੀ ਖਾਣ ਵਾਸਤੇ ਚੱਲ ਜਾਂਦਾ ਜਦੋਂ ਪਿੱਛੋਂ ਆਉਂਦਾ ਤੇ ਸਾਰੀ ਦੁਕਾਨ ਸੜ ਕੇ ਸੁਆਹ ਹੋ ਚੁੱਕੀ ਹੁੰਦੀ ਹੈ ਬਿਲਕੁਲ ਬਹੁਤ ਹਾਲਾਤ ਜਿਹੜੇ ਹੈ ਵਿਵਾਦ ਤੋਂ ਵੱਧ ਬਣਦੇ ਜਾ ਰਹੇ ਨੇ ਤਸਵੀਰਾਂ ਦੇਖ ਕੇ ਤੁਸੀਂ ਲਗਾ ਸਕਦੇ ਹੋ ਕਿ ਦੁਕਾਨ ਦੇ ਵਿੱਚ ਸਾਰੀਆਂ ਮੈਡੀਕਲ ਦੀਆਂ ਦਵਾਈਆਂ ਜਿਹੜੀਆਂ ਉਹ ਸਾਰੀਆਂ ਜਲ ਚੁੱਕੀਆਂ ਨੇ ਤੇ ਤਸਵੀਨਾ ਕਨੌਲੀ ਆਰਟੀਵੀ ਜਿਹੜਾ ਉਪਰਥਰਮ ਪਲਾਂਟ ਦੇ ਮਾਰਕੀਟ ਹੈ ਉਥੋਂ ਦੀ ਇਹਨਾਂ ਯੂਕੋ ਬੈਂਕ ਦੇ ਨਾਲ ਦਸਾਈਆਂ ਜਾ ਰਹੀਆਂ ਨੇ ਤੇ ਲੇਕਿਨ ਜੋ ਪਹਿਲਾਂ ਖਬਰ ਮੈਂ ਦਿਖਾਈ ਸੀ ਉਹ ਉਪਰ ਤੋਂ ਸੀ ਪੁਲਸ ਲੈਂਟੋਂ ਤੇ ਇਹ ਦੂਸਰੀ ਖਬਰ ਜਿਹੜੀ ਇਹ ਦਿਖਾ ਰਿਹਾ ਮੈਂ ਇਹ ਕਨੌਲੀ ਤੋਂ ਹੈ ਜਿੱਥੇ ਕਿ ਬਿਲਕੁਲ ਇੱਕ ਮੈਡੀਕਲ ਦੀ ਦੁਕਾਨ ਨੂੰ ਅੱਗ ਲੱਗਣ ਦੇ ਨਾਲ ਪੂਰੀ ਤਰ੍ਹਾਂ ਜਲ ਕੇ ਸੁਆਹ ਹੋ ਚੁੱਕੀ ਹੈ ਬੜੇ ਆਵਾਜ਼ਾਂ ਦੇ ਕੰਮ ਨੂੰ ਜਦੋਂ ਇਹ ਭਾਈ ਆ ਫਿਟਿੰਗ ਕਰ ਰਿਹਾ ਹੈ ਹੈ ਭਾਈ ਕੀ ਕਰਦੇ ਹੈ ਛੇੜਨਾ ਛੱਡੋ ਭਾਈ ਹਾਂਜੀ ਸ੍ਰੀ ਕਾਲਜੀ ਸਾਰਿਆਂ ਦੀ ਮੈਜੀ ਸਟਾਰ ਟੀਵੀ ਤੋਂ ਕਿਰਪਾਲ ਸਿੰਘ ਤੇ ਇਹ ਜੂ ਮਾਰਕੀਟ ਨਾਲ ਥਰਮਲ ਪਲਾਂਟ ਦੀ ਜਿਹੜੀ ਮਾਰਕੀਟ ਹੈ ਉਹਦੇ ਸਬੰਧ ਦੇ ਵਿੱਚ ਅੱਜ ਤੁਸੀਂ ਜਿਹੜੀ ਹੈ ਤਸਵੀਰਾਂ ਦੇਖ ਰਹੇ ਹੋ ਬੜਾ ਹੀ ਪਾਗੀ ਜਿਹੜੀ ਖਬਰ ਆਈ ਹੈ ਤੇ ਦੁਪਹਿਰ ਦੇ ਟਾਈਮ ਪਤਾ ਲੱਗੇ ਵੀ ਜਿਹੜੀ ਸਾਰੀ ਇਹ ਮੈਡੀਕਲ ਸਟੋਰ ਦੀ ਦੁਕਾਨ ਸੀ ਤੇ ਇਹ ਜਿਹੜੀ ਸਾਰੀ ਅੱਗ ਦੀ ਜਿਹੜੀ ਹੈ ਭੇਟ ਚੜ ਗਈ ਔਰ ਕੁਛ ਵੀ ਜਿਹੜਾ ਬਚਦਾ ਨਹੀਂ ਦਿਖਾਈ ਦਿੰਦਾ ਤੇ ਸਰ ਕੀ ਹੋਇਆ ਅੱਜ ਦਾ ਜਿਹੜਾ ਵਾਰ ਵਰਵਾ ਹੋਇਆ ਇਹ ਸਰ 2 ਤੋਂ 4 ਅਸੀਂ ਰੋਜ਼ਾਨਾ ਲੰਚ ਵਾਸਤੇ ਜਾਂਦੇ ਤਾਂ ਉਸ ਤਰ੍ਹਾਂ ਗਏ ਸੀਗੇ ਪਿੱਛੇ ਤੋਂ ਸਾਨੂੰ ਮਾਰਕੀਟ ਵਾਲਿਆਂ ਦਾ ਫੋਨ ਆਇਆ ਵੀ ਦੁਕਾਨ 'ਚੋਂ ਧੂੰਆਂ ਨਿਕਲ ਰਿਹਾ ਹੂੰ ਤੇ ਦੋ ਅਸੀਂ ਵਾਪਸ ਆ ਕੇ ਦੇਖਿਆ ਰਹੇ ਹੂੰ ਤੇ ਦੁਕਾਨ ਦੀ ਬੈਕ ਸਾਈਡ ਤੋਂ ਧੂੰਆਂ ਨਿਕਲਦਾ ਤੇ ਅੱਗ ਲੱਗੀ ਹੋਈ ਕਾਫੀ ਸਾਰੀ ਓਕੇ ਫਾਇਰ ਬ੍ਰੀਡ ਦੀ ਉਡੀਕ ਕਰਦੇ ਰਹੇ ਉਹਦੇ ਨਾਲ ਹੀ ਜਿਹੜੀ ਤੇ ਅੱਗ ਫੈਲ ਗਈ ਓਕੇ ਮਤਲਬ ਸਾਰਾ ਸਾਮਾਨ ਜਲ ਕੇ ਨੁਕਸਾਨ ਕਾਫੀ ਜ਼ਿਆਦਾ ਹੋ ਗਿਆ ਤੇ ਕੀ ਲੱਗਦਾ ਤੁਹਾਨੂੰ ਵੀ ਕਿਸ ਕਾਰਨ ਨਾਲ ਜਿਹੜਾ ਅੱਗ ਦਾ ਜਿਹੜਾ ਪਕੜ ਚ ਆਈ ਹੈ ਕਿ ਕਿਸ ਦਾ ਲੱਗਿਆ ਲੱਗਦਾ ਦੇਖੋ ਫਿਰ ਹਾਲ ਤੱਕ ਕੁਝ ਨਹੀਂ ਕਹਿਆ ਸ਼ਾਰਟ ਸਰਕਟ ਵੀ ਲੱਗਦਾ ਹੈ ਹਾਂ ਬਾਕੀ ਦੇਖੋ ਹੁਣ ਕੀ ਕਰ ਸਕਦੇ ਅਜੇ ਆਈਡੀਆ ਲਈਏ ਆਪਾਂ ਜਿਹੜਾ ਨੁਕਸਾਨ ਆ ਤੁਹਾਡਾ ਕਿੰਨਾ ਕਿੱਦਾਂ ਹੋਇਆ ਹੈ ਇਹ 20 ਲੱਖ ਦੇ ਲਗਭਗ ਦਾ ਨੁਕਸਾਨ ਆ ਯਾਰ ਜੀ ਤੇ ਕਿੰਨੀ ਕੁ ਪੁਰਾਣੀ ਦੁਕਾਨਾ ਜੀ ਆਪਣੀ ਹੈ 15 ਸਾਲ ਦੀ 15 ਸਾਲ ਦੁਕਾਨ ਪੁਰਾਣੀ ਹੈ ਜੀ ਤੇ ਕੁਝ ਲੱਗਦਾ ਤਾਂ ਨਹੀਂ ਕਿਉਂਕਿ ਦੁਕਾਨ ਤਾਂ ਬੰਦ ਹੈ ਆਪਾਂ ਸ਼ੱਕ ਵੀ ਕਿਸੇ ਦਾ ਤੇ ਤੁਸੀਂ ਇਹ ਦੇਖਦੇ ਹੋ ਜਿਹੜੀ ਇਹ ਪੂਰੀ ਸ਼ਰਮਾ ਮੈਡੀਕਲ ਸਟੋਰ ਸੀ ਇਹ ਥਰਮਲ ਪਲਾਂਟ ਦੇ ਵਿੱਚ ਜੁਕੋ ਬੈਂਕ ਦੇ ਨਾਲ ਜੁਕੋ ਬੈਂਕ ਦੇ ਨਾਲ ਜਿਹੜੀ ਇਹ ਬਿਲਕੁਲ ਦੁਕਾਨ ਸੀ ਕਾਫੀ 15 ਸਾਲ ਪੁਰਾਣੀ ਦੁਕਾਨ ਹੈ ਤੇ ਕਾਫੀ ਵਧੀਆ ਇਹਨਾਂ ਦੀ ਸਰਵਿਸ ਵੀ ਸੀ ਤੇ ਪੂਰੀ ਜਿਹੜੀ ਹੈ ਦਵਾਈਆਂ ਜਿਹੜੀਆਂ ਉਹ ਸੜ ਕੇ ਸੁਆਹ ਹੋ ਚੁੱਕੀ ਆ ਔਰ ਟੋਟਲ ਜਿਹੜਾ ਨੁਕਸਾਨ ਹੈ ਉਹ ਦੁਕਾਨ ਦਾ ਹੋਇਆ ਹੈ ਮੈਡੀਕਲ ਦੁਕਾਨ ਦੇ ਜਿਹੜੇ ਭਾਈ ਆ ਔਰ ਦੁਕਾਨਦਾਰ ਭਾਈਚਾਰਾ ਉਹ ਵੀ ਇਕੱਠੇ ਹੋ ਕੇ ਉਹਨਾਂ ਦੀ ਹੈਲਪ ਦੇ ਵਿੱਚ ਲੱਗੇ ਹੋਏ ਆ